ਜਗਤ ਜੋਤੀ ਸੀਨੀਅਰ ਸੈਕੰਡਰੀ ਸਕੂਲ ਰਾਣੀ ਕਾ ਬਾਗ ਵਿਖੇ ਬਾਲ ਦਿਵਸ ਦੇ ਸ਼ੁਭ ਮੌਕੇ ਤੇ ਸਮ੍ਰਿਤੀ ਦੋ ਹਜ਼ਾਰ ਪੱਚੀ ਦੇ ਅਧੀਨ ਸਮ੍ਰਿਤੀ ਨਾਮਕ ਸਾਲਾਨਾ ਸੰਸਕ੍ਰਿਤੀ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ ਦੀ ਅਗਵਾਈ ਸਕੂਲ ਦੇ ਡਾਇਰੈਕਟਰ ਮੁਕੇਸ਼ ਪੁਰੀ ਨੇ ਕੀਤੀ। ਇਸ ਮੌਕੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਤੋਂ ਇਲਾਵਾ ਖਾਲਸਾ ਕਾਲਜ ਆਫ ਐਜੂਕੇਸ਼ਨ ਦੇ ਡਾਕਟਰ ਖੁਸ਼ਵਿੰਦਰ ਕੁਮਾਰ, ਕੌਂਸਲਰ ਵਿਕਾਸ ਸੋਨੀ, ਕਾਂਗਰਸੀ ਆਗੂ ਸੰਜੀਵ ਟਾਂਗਰੀ, ਰਿਟਾਇਰਡ ਐਸਡੀਓ ਹਰਿੰਦਰ ਸਿੰਘ, ਪ੍ਰਿੰਸੀਪਲ ਧਰਮਵੀਰ ਸਿੰਘ ਅਤੇ ਸਾਬਕਾ ਵਿਧਾਇਕ ਜੁਗਲ ਕਿਸ਼ੋਰ ਸ਼ਰਮਾ ਵੀ ਮੌਜੂਦ ਸਨ। ਪ੍ਰੋਗਰਾਮ ਦੌਰਾਨ ਬੱਚਿਆਂ ਦੇ ਵਿਚਕਾਰ ਪੇਂਟਿੰਗ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਸ਼ਹਿਰ ਦੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਭਾਗ ਲਿਆ।
ਮੈਡਮ, ਸਾਹਮਣੇ ਆ ਜਾਓ। ਮੈਡਮ ਜੀ, ਸਾਹਮਣੇ ਆ ਜਾਓ। ਮੈਮ, ਉਧਰ ਉੱਪਰ ਆ ਜਾਓ, ਅਭਿਸ਼ੇਕ ਭਾਈ ਲੱਗੇ।
ਅੱਜ ਬੜਾ ਹੀ ਖੁਸ਼ੀ ਵਾਲਾ ਦਿਨ ਹੈ। ਜਗਤ ਜੋਤੀ ਸਕੂਲ ਵੱਲੋਂ ਅੱਜ ਚਿਲਡਰਨ ਡੇ ਜਿਹੜਾ ਉਹ ਸੈਲੀਬ੍ਰੇਟ ਕੀਤਾ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਸਕੂਲ ਦੀ ਮੈਨੇਜਮੈਂਟ ਨੂੰ, ਪਿਆਰੇ ਬੱਚਿਆਂ ਨੂੰ ਅੱਜ ਦੇ ਇਸ ਫੰਕਸ਼ਨ ਦੀ ਦਿਲੀ ਮੁਬਾਰਕਬਾਦ ਦਿੰਦਾ। ਸੋ ਚੌਦਾਂ ਨਵੰਬਰ ਵਾਲੇ ਦਿਨ ਸਾਡੇ ਹਿੰਦੁਸਤਾਨ ਦੇ ਫਸਟ ਪ੍ਰਾਈਮ ਮਿਨਿਸਟਰ ਪੰਡਤ ਜਵਾਹਰ ਲਾਲ ਨਹਿਰੂ ਜੀ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਸੋ ਪੰਡਤ ਜਵਾਹਰ ਲਾਲ ਨਹਿਰੂ ਜੀ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ 'ਚ ਬਹੁਤ ਵੱਡਾ ਯੋਗਦਾਨ ਪਾਇਆ, ਦੇਸ਼ ਨੂੰ ਆਜ਼ਾਦ ਕਰਵਾਇਆ, ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਬਣੇ, ਜਿਨ੍ਹਾਂ ਦੀ ਪਹਿਲੀ ਸੋਚ ਜਿਹੜੀ ਸੀ, ਕਿਉਂਕਿ ਬੜੇ ਐਜੂਕੇਟਡ ਸਨ, ਉਹਨਾਂ ਦੀ ਪਹਿਲੀ ਸੋਚ ਸੀ ਕਿ ਜਿੰਨਾ ਚਿਰ ਦੇਸ਼ 'ਚ ਕੁਆਲਿਟੀ ਐਜੂਕੇਸ਼ਨ ਨਹੀਂ, ਓਨਾ ਚਿਰ ਦੇਸ਼ ਤਰੱਕੀ ਨਹੀਂ ਕਰ ਸਕਦਾ। ਸੋ ਸਭ ਤੋਂ ਪਹਿਲਾ ਫਸਟ ਕੰਮ ਜਿਹੜਾ ਉਹਨਾਂ ਦਾ ਸੀ, ਉਹਨਾਂ ਨੇ ਆਈਆਈਟੀ, ਜਿੱਥੇ ਬੱਚੇ ਇੰਜੀਨੀਅਰ ਬਣਦੇ ਨੇ, ਏਮਸ ਜਿਹੜੇ ਨੇ, ਮੈਡੀਕਲ ਕਾਲਜ, ਇਹ ਸਾਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਦੀ ਦੇਣ ਹੈ।
ਉਹ ਬੱਚਿਆਂ ਨੂੰ ਆਪਣੇ ਕੋਲ ਬਿਠਾ ਕੇ, ਭੁੰਜੇ ਬਿਠਾ ਕੇ, ਵਿੱਚ ਆਪ ਬੈਠ ਕੇ ਉਹਨਾਂ ਨਾਲ ਗੱਲਬਾਤ ਕਰਦੇ। ਮੈਂ ਸਮਝਦਾ ਹਾਂ ਕਿ ਇਸੇ ਕਰਕੇ ਅੱਜ ਦਾ ਦਿਨ ਜਿਹੜਾ ਹੈ, ਬਾਲ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਮੁਕੇਸ਼ ਪੁਰੀ ਜੀ ਨੇ ਇੱਥੇ ਔਰ ਪੁਰੀ ਸਾਹਿਬ, ਅਸ਼ੇਕ ਪੁਰੀ ਜੀ ਨੇ, ਔਰ ਇਹਨਾਂ ਦਾ ਮੈਂ ਇੱਕ ਸਿਸਟਮ ਵੇਖਿਆ ਹੈ, ਜਿੱਥੇ ਬੱਚਿਆਂ ਨੂੰ ਐਜੂਕੇਸ਼ਨ ਦਿੰਦੇ ਨੇ, ਬੱਚਿਆਂ ਨੂੰ ਸਹੀ ਢੰਗ ਵਿੱਚ ਤਾਲੀਮ ਦਿੰਦੇ ਨੇ, ਉੱਥੇ ਹਮੇਸ਼ਾ ਇਹ ਬੱਚਿਆਂ ਨਾਲ ਅੱਜ ਦੇ ਸਮਾਜ ਦੇ ਔਰ ਪੁਰਾਣੇ ਸਮਾਜ ਦੇ ਜਿਹੜੇ ਹੈ, ਉਹ ਉਹਨਾਂ ਨੂੰ ਦੱਸਦੇ ਨੇ। ਇਹ ਜ਼ਰੂਰੀ ਹੈ।
पंडित जवाहरलाल नेहरू जी हमारे देश के पहले प्रधानमंत्री, जिन्होंने इस मॉडर्न इंडिया का निर्माण करने के लिए बहुत सारी योजनाएं चलाई और बहुत वो कामयाब भी हुई। उनका बच्चों से बहुत लगाव था। तो अगर हम बच्चों को आज कुछ सिखाना चाहते हैं, तो उनको हमें ये भी बात सिखानी होगी कि अपने बड़ों का आदर करो।